ਜਿਲ੍ਹਾ ਜਲੰਧਰ ਦੇ ਆਤੀ ਦੇ ਮਾਨਯੋਗ ਐਸਐਸਪੀ ਸਰਦਾਰ ਹਰਵਿੰਦਰ ਸਿੰਘ ਵਰਕੀ ਜੀ ਵੱਲੋਂ ਜਿਲ੍ਹੇ ਅੰਦਰ ਮਾੜੇ ਭੈੜੇ ਪੁਰਸ਼ਾਂ ਦੇ ਖਿਲਾਫ ਸਪੈਸ਼ਲ ਮੁਹਿੰਮ ਚਲਾਈ ਹੋਈ ਹੈ ਜਿਸ ਤਹਿਤ ਸਾਹਿਬ ਪ੍ਰਬੰਧ ਸਿੰਘ ਹੀਰ ਐਸਪੀ ਇਨਵੈਸਟੀਗੇਸ਼ਨ ਜੀ ਦੀ ਦਿਸ਼ਾ ਨਿਰਦੇਸ਼ ਤੇ ਸਬ ਡਿਵੀਜ਼ਨ ਸ਼ਾਹਕੋਟ ਦੇ ਥਾਣਾ ਮਾਡਲ ਥਾਣਾ ਸ਼ਾਹਕੋਟ ਇੰਸਪੈਕਟਰ ਬਲਵਿੰਦਰ ਸਿੰਘ ਭੁੱਲਰ ਜੀ ਵੱਲੋਂ ਤੇ ਉਹਨਾਂ ਦੀ ਟੀਮ ਨੇ ਇੱਕ ਦੋਸ਼ੀ ਪ੍ਰਭਪ੍ਰੀਤ ਸਿੰਘ ਔਰ ਪ੍ਰਭਪੁੱਤਰ ਸਿਮਰਜੀਤ ਸਿੰਘ ਵਾਸੀ ਪਿੰਡ ਬਿੱਲੀ ਚੌ ਥਾਣਾ ਸਦਨ ਕੁਦਰ ਨੂੰ ਕੱਲ ਇੱਕ ਦੇਸੀ ਬੱਤੀਪੋਰ ਦੇ ਪਿਸਟਲ ਸਪੇਥ ਜਿਹੜਾ ਗ੍ਰਫਤਾਰ ਕੀਤਾ ਸੀਗਾ ਤੇ ਉਸ ਦੇ ਪਾਸੋਂ ਇੱਕ ਜ਼ਿੰਦਾ ਰੌਂਦ ਇੱਕ ਜਿਹੜਾ ਵਰਚਾ ਹੋਇਆ ਰੌਂਦ ਵੀ ਬਰਾਮਦ ਕੀਤਾ ਅਤੇ ਉਸ ਦੀ ਇੱਕ ਗੱਡੀ ਜਿਹੜੀ ਹੈ i20 ਇਸੇ ਦੋਸ਼ੀ ਨੂੰ ਮਾਂਜੋ ਅਦਾਲਤ ਤੇ ਪੇਸ਼ ਕਰਕੇ ਇੱਕ ਦਿਨ ਦਾ ਦਾ ਰਿਮਾਂਡ ਅਰਜ਼ੀ ਕੀਤੀ ਗਿਆ ਜਿਵੇਂ ਤਰ੍ਹਾਂ ਨੇ ਰਿਮਾਂਡ ਇਸ ਦੋਸ਼ੀ ਪਾਸੋਂ ਇੱਕ ਹੋਰ ਦੇਸੀ ਕਟਾ ਜਿਹੜਾ ਤੇ ਨਾਲ ਦੋ ਲਾਈਕ ਵਾਟਲ ਵੀ ਬਰਾਮਦ ਕੀਤੇ ਗਏ ਹਨ ਔਰ ਇਹ ਪੁਲਿਸ ਵੱਲੋਂ ਦੋ ਅਸਲੇ ਬਰਾਮਦ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ ਦੋਸ਼ੀਆਂ ਨੂੰ ਹੋਰ ਪੁਸ਼ਕਸ਼ ਕੀਤੀ ਜਾ ਰਹੀ ਹੈ ਕਿ ਇਸਨੇ ਵੈਪਨ ਕਿਹੜੇ ਸਾਧਨਾਂ ਰਏ ਲਏ ਆ ਕਿੱਥੇ-ਕਿੱਥੇ ਵਰਤੇ ਆ ਇਹਦੇ ਹੋਰ ਕਿਹੜੇ-ਕਿਹੜੇ ਸਾਥੀ ਆ ਪੁਲਿਸ ਵੱਲੋਂ ਮਾੜੇ ਅਸਰਾਂ ਦੇ ਖਿਲਾਫ ਸਖਤੀ ਨਾਲ ਜਿਹੜਾ ਐਕਸ਼ਨ ਕੀਤਾ ਜਾ ਰਿਹਾ ਹੈ ਔਰ ਇਹ ਇਸ ਤਰ੍ਹਾਂ ਸਮਾਜ ਨੂੰ ਕ੍ਰਾਈਮ ਫਰੀ ਕਰਨ ਲਈ ਰੰਗਰਾ ਪੰਜਾਬ ਬਣਾਉਣ ਲਈ ਹਰ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਆ ਥੈਂਕ ਯੂ